ਬੰਦੇ ਹੈਗੇ ਆਪਣੇ ਗਵਾਂਢੀ ਸਾਡੇ ਕਾਲਾ ਵਾ ਰਾਜਾ ਵਾ ਤੇ ਲਵ ਹੈਗਾ ਵਾ ਮੁੰਡਾ ਤੇ ਨਾਲ ਉਹਨਾਂ ਦੇ ਨਾਲ 8-10 ਬੰਦੇ ਹੋਰ ਆਏ ਸੀਗੇ ਮੇਰੇ ਹਸਬੰਦ ਦੀ ਡੈਥ ਹੋ ਚੁੱਕੀ ਆ ਮੇਰਾ ਬਟਾ ਕੱਲਾ-ਗੱਲਾ ਵਾ ਤੇ ਬਹੁਤ ਛੋਟਾ ਬੇਟਾ ਹੁਣੇ ਉਹਨੇ ਪਲੱਸ 2 ਦੇ ਪੇਪਰ ਦਿੱਤੇ ਉਹ ਗਿਆ ਸੀ ਚੰਡੀਗੜ੍ਹ ਉਹ ਕੱਲ ਹੀ ਆਇਆ ਹਾਲੀ ਵਿਚਾਰਾ ਬਾਹਰੋਂ ਤੇ ਇਹਨਾਂ ਨੇ ਤਾਂ ਰੱਖੀ ਪਤਾ ਨਹੀਂ ਕੀ ਇਹਨਾਂ ਦਾ ਮਨ ਚ ਹੈਗਾ ਹੀ ਇਹਨਾਂ ਨੇ ਕੱਲ ਹੀ ਆਣ ਕੇ 5 ਵਜੇ ਹੋਵੇ ਨਾ ਉਹ ਵਿਚਾਰਾ ਮਾੜਾ ਨਾਲ ਬਾਜ਼ਾਰ ਗਿਆ ਤੇ ਰਾਤੀ 9:30 ਉਹਨੇ 11 ਵਜੇ ਇਹਨਾਂ ਨੇ ਕਾਂਡ ਕਰ ਦਿੱਤਾ ਹੈਗਾ ਆਕੇ ਕਹਿੰਦੇ ਰਸੋਈ ਦੇ ਸਾਰੇ ਭਾਂਡੇ-ਮੁੱਡੇ ਤੋੜ ਦਿੱਨੇ ਸਾਰਾ ਖਲਾਰਾ ਪਾ ਦਿੱਤੇ ਉਹਨੇ ਉੱਪਰ ਵੀ ਵੇਖੋ ਤੁਸੀਂ ਮੰਡੀ ਦੇ ਉੱਤੇ ਮੇਰੇ ਉੱਪਰ ਹੀ ਮੰਡੀ ਦੇ ਉੱਤੇ ਕਿੰਨਾ ਖਲਾਰਾ ਪਾ ਦਿੱਤਾ ਲੱਖੇ ਕੁੰਡਾ ਤੁਰ ਕੇ ਕੋਠੇ ਤੇ ਤੀਜੀ ਮੰਜ਼ਿਲ ਤੇ ਆ ਪੀਸਵੀ ਮੰਜ਼ਿਲ ਤੇ ਮਾਰੇ ਇਹਨਾਂ ਨੇ ਇੰਟਿਆ ਕਰਦੇ ਅੰਜਾ ਪਗੋਰੀ ਪਦਮ ਮੇਰਾ ਨਾਮ ਹਰਪ੍ਰੀਤ ਕੋਰ ਹੈ ਮੇਰਾ ਬੇ ਅਲੀ ਗਲੀ ਤਰਨਤਾਰ ਰੋਡ ਮੇਰਾ ਮਾਮਲਾ ਇਹ ਹੈ ਕਿ ਮਾੜੀ ਨਹੀਂ ਲੜਾਈ ਹੋਈ ਸੀਗੀ ਟਰਾਲੀ ਤੋਂ ਪੀ ਇਹਨਾਂ ਨੂੰ ਕਹਿ ਕੇ ਟਰਾਲੀ ਲੰਗਣੀ ਹੈ ਸਾਡੀ ਤੇ ਇੱਕ ਸਾਈਡ ਤੇ ਕਾ ਲਓ ਸਾਡਾ ਪਲਾਟ ਸਾਹਮਣੇ ਬੰਦਾ ਪਿਆ ਇਹ ਪਲਾਟ ਗਿਆ ਵੇਖ ਤੇ ਇਹਨਾਂ ਨੂੰ ਇੰਨੀ ਗੱਲ ਕੀਤੀ ਤੇ ਇਹ ਅੱਗੇ ਲੜਨ ਨੂੰ ਪੈ ਗਏ ਤੇ ਡੇਢ ਦੋ ਮਹੀਨਾ ਹੋ ਗਿਆ ਮੈਂ ਫਿਰ ਇਹਨਾਂ ਨੂੰ ਨਾ ਕੱਲੂਗਾਰੇ ਤੇ ਥਾਣੀ ਰਿਪੋਰਟ ਵੀ ਦਿੱਤੀ ਆ ਪਰ ਕੋਈ ਪੈਰਵਾਹੀ ਨਹੀਂ ਹੋਈ ਕਿਉਂਕਿ ਉਹ ਉੱਥੇ ਬਿਜ਼ੀ ਹੋਣ ਦੇ ਚੱਕਰਾਂ ਦੇ ਵਿੱਚ ਥਾਣੇ ਵਾਲਿਆਂ ਨੇ ਤੇ ਮੈਂ ਕਿਹਾ ਚਲੋ ਕੋਈ ਨਹੀਂ ਬੱਚਾ ਮੇਰਾ ਵੀ ਛੋਟਾ ਮੈਂ ਨਿੱਕੀ ਜਿਹੀ ਗੱਲ ਛੱਡ ਦੇਣੀ ਆ ਅਬ ਮੈਂ ਕੋਈ ਗੱਲ ਨਹੀਂ ਕੀਤੀ ਇਹਨਾਂ ਨਾਲ ਮੈਂ ਛੱਡਤੀ ਚੋਪਰ ਕੇ ਬੈ ਗਈ ਆਪਣੇ ਘਰ ਹੁਣ ਡੇਢ ਦੋ ਮਹੀਨੇ ਬਾਅਦ ਆਪਣਾ ਆਏ ਆ ਘਰੇ ਆਣ ਕੇ ਥੱਲੇ ਸਾਰੇ ਵੱਟੇ ਏਟੇ ਚਲਾਏ ਇਹਨਾਂ ਨੇ ਬਦਮਾਸ਼ਾਂ ਵਾਂਗੂ ਕਿਰਪਾਨਾਂ ਹਥਿਆਰ ਸਾਰਾ ਕੁਝ ਲੈ ਕੇ ਆਏ ਆ ਉੱਤੇ ਚੜ ਗਏ ਆ ਚੜ ਕੇ ਤੇ ਮੈਂ ਕੱਲੀ ਸੀਗੀ ਜਿਹਦੇ ਵਿੱਚ ਇਹ ਗੇਟ ਲੋਹੇ ਦਾ ਤੋੜ ਕੇ ਇੱਟਾਂ ਮਾਰੀਆਂ ਜ ਇੱਟਾਂ ਮਾਰ ਕੇ ਤੀਜੀ ਮੰਜ਼ਲ ਤੱਕ ਇੱਟਾਂ ਵਾਈਆਂ ਤੇ ਮੈਂ ਬਚਾ ਦੇ ਚੱਕਰ ਦੇ ਵਿੱਚ ਨਾ ਆਪਣਾ ਤੀਜੀ ਮੰਜ਼ਲ 'ਚ ਆ ਕੇ ਆਪਣਾ ਮੌਂਟੀ ਵਾਲਾ ਗੇਟ ਮਾਰ ਲਿਆ ਹੈਗਾ ਵਾ ਤੇ ਹਾਂਜੀ ਬੰਦੇ ਹੈਗੇ ਆਪਣੇ ਗਵਾਂਢੀ ਸਾਡੇ ਕਾਲਾ ਵਾ ਰਾਜਾ ਵਾ ਤੇ ਲਵ ਹੈਗਾ ਵਾ ਮੁੰਡਾ ਤੇ ਨਾਲ ਉਹਨਾਂ ਦੇ ਨਾਲ 8-10 ਬੰਦੇ ਹੋਰ ਆਏ ਸੀਗੇ ਤੁਹਾਡੇ ਪਰਿਵਾਰ ਚ ਲਾਉਣੇ ਮੇਰੇ ਹਸਬੰਦ ਦੀ ਡੈਥ ਹੋ ਚੁੱਕੀ ਆ ਮੇਰਾ ਬਟਾ ਕੱਲਾ-ਗੱਲਾ ਵਾ ਤੇ ਬਹੁਤ ਛੋਟਾ ਬੇਟਾ ਹੁਣੇ ਉਹਨੇ ਪਲੱਸ 2 ਦੇ ਪੇਪਰ ਦਿੱਤੇ ਉਹ ਗਿਆ ਸੀ ਚੰਡੀਗੜ੍ਹੋਂ ਕੱਲ ਹੀ ਆਇਆ ਹਾਲੀ ਵਿਚਾਰਾ ਬਾਹਰੋਂ ਤੇ ਇਹਨਾਂ ਨੇ ਤਾਂ ਰੱਖੀ ਪਤਾ ਨਹੀਂ ਕੀ ਇਹਨਾਂ ਦੇ ਮਨ 'ਚ ਹੈਗਾ ਸੀ ਇਹਨਾਂ ਨੇ ਕੱਲ ਹੀ ਆਣ ਕੇ 5 ਵਜੇ ਹੋਵੇ ਨਾ ਉਹ ਵਿਚਾਰਾ ਮੜਾਣਾ ਬਾਜ਼ਾਰ ਗਿਆ ਤੇ ਰਾਤੀ 9:30 ਉਹਨੇ 9 ਵਜੇ ਇਹਨਾਂ ਨੇ ਕਾਂਡ ਕਰ ਦਿੱਤਾ ਹੈਗਾ ਨੁਕਸਾਨ ਮੇਰਾ ਵੇਖੋ ਪੈਸੇ ਲੈ ਗਏ ਆ ਮੇਰਾ ਬੰਦਾ ਸਿਰ ਤੇ ਨਹੀਂ ਮੈਂ ਮਾਹ ਹੀ ਆ ਮਕਾਨ ਬਣਾ ਕੇ ਵੇਚਿਆ ਸੀਗਾ ਤੇ ਹੁਣ ਸਾਹਮਣਾ ਪਲਾਟ ਮ ਲੱਗਾ ਬਣਾਉਣਾ ਸੀ ਉਹਦੇ ਪੈਸੇ ਪਏ ਹੋਏ ਸੀਗੇ ਮੇਰੇ ਕੋ ਮੇਰੇ ਕੋ ਸਾਰੇ ਪ੍ਰੂਫ ਹੈਗੇ ਸਾਰੇ ਪੈਸੇ ਕੱਢ ਕੇ ਮੇਰੇ ਅੰਦਰੋਂ ਲੈ ਗਏ ਆ ਤੇ ਇਹਨਾਂ ਨੇ ਹਥਿਆਰ ਫੜਾ ਨਹੀਂ ਫੜੇ ਹੋਏ ਸੀਗੇ ਜਿੱਦੇ ਜੱਕਟ ਹੜ ਕੋ ਕੋਈ ਹਥਿਆਰ ਨਹੀਂ ਸੀ ਕੋਠੇ ਤੇ ਭੱਜ ਗਏ ਮਾਂ ਪੋਤੇ ਮੈਂ ਆਪਣੇ ਬੇਡੇ ਨੂੰ ਮੜੀ ਜਬਦ ਅਸੀਂ ਕੋਠੇ ਲੈ ਕੇ ਗਈਆਂ 5 ਲੱਖ ਰੁਪਇਆ ਸੀਗਾ ਤੇ ਇੱਕ ਚੈਨੀ ਸੀਗੀ ਤੇ ਇੱਕ ਮੁੰਦਰੀ ਸੀਗੀ ਮੇਰਾ ਪਲਾਟ ਸੇਲ ਹੋਇਆ ਵਾ 3 ਲੱਖ ਮੈਂ ਆਪਣੇ ਭਰਾ ਕੋ ਧਾਰਾ ਫੜਿਆ ਸੀਗਾ ਉਹਦਾ ਪਲਾਟ ਸੇਲ ਹੋਇਆ ਤੇ 2 ਲੱਖ ਰੁਪਏ ਮੇਰੇ ਕੋ ਆਪਣਾ ਹੈਗਾ ਸੀ ਤੇ 50 ਹਜ਼ਾਰ ਰੁਪਏ ਮੇਰਾ ਆਪਣਾ ਇਥੋਂ ਦਾ ਸੀਗਾ ਜਿਹੜਾ ਮਤਲਬ ਤੇ ਉਹ ਪਾ ਕੇ ਮੇਰਾ 2 ਲੱਖ ਹੁੰਦਾ ਪਿਆ ਸੀਗਾ ਬੰਦੇ ਕਿੰਨੇ ਬੰਦੇ ਹੈਗੇ ਸੀ 10 10 12 ਬੰਦੇ ਹੈਗੇ ਸੀ ਹਥਿਆਰ ਤਿੱਖੇ ਤੇਜ ਤੇ ਤਾਰ ਹਥਿਆਰ ਸੀਗੇ ਇਹਨਾਂ ਕੋ ਬੀਸਬਾਲ ਵਗੈਰਾ ਜਾਂ ਕਿਰਪਾਨਾਂ ਦਾਤਰਾਂ ਦੂਤਰਾਂ ਸਭ ਤਿੱਖੀਆਂ ਤਲਵਾਰਾਂ ਸੀਗੀਆਂ ਇਹਨਾਂ ਕੋ ਨੁਕਸਾਨ ਆ ਵੇਖੋ ਸਾਰਾ ਸਾਡੇ ਤੇ ਗੇਟ ਗੁੱਡ ਭੰਨ ਗਏ ਸਾਰਾ ਅੰਦਰੋਂ ਆਇਆ ਸੀ ਅਲਮਾਰੀ ਤੋੜ ਗਏ ਆ ਵੇਖੋ ਕੋ ਸ ਪੁਲਸ ਕਾਰਵਾਈ ਕਰੇ ਪਰ ਸੁਨੇਹਾਈ ਤੱਕ ਮੇਰੀ ਕੋਈ ਕਾਰਵਾਈ ਨਹੀਂ ਕੀਤੀ ਰਾਤ ਦੇ 10 ਵਜੇ ਦੀ ਗੱਲ ਹੋਈ ਪਈ ਹੈ ਤੇ ਹਜੇ ਤੱਕ ਕੋਈ ਵੀ ਇਹਨਾਂ ਦਾ ਐਕਸ਼ਨ ਨਹੀਂ ਲਿੱਤਾ ਗਿਆ ਜਦੋਂ ਪੁਲਸ ਆਈ ਹੀ ਸੀ ਪੀਸੀਆਰ ਵਾਲੇ ਇਹ ਉਨੀਦਰ ਨੂੰ ਇਹ ਭੱਜ ਕੇ ਚਲੇ ਗਏ ਸਾਰੇ ਜਾਣੇ ਤੇ ਮੁੜ ਕੇ ਉਹ ਗਏ ਆ ਤੇ ਨਾਲ ਹੀ ਫੇਰ ਇਹ ਡੇਢ ਕਵੇ ਨਾਲ ਫੇਰ ਸਾਡੇ ਮੇਰੇ ਸਾਡੇ ਈਟਾਂ ਮਾਰੀਆਂ ਇਹਨਾਂ ਨੇ ਵੀਡੀਓ ਤੁਹਾਡੇ ਕੋ ਹੈਗੀਆਂ ਮੇਰੇ ਕੋ ਵੀਡੀਓ ਸਾਰੀਆਂ ਪ੍ਰੂਫ ਮੇਰੇ ਕੋ ਸਾਰੇ ਹੈਗੇ ਆ ਵੀਡੀਓ ਦੇ ਵਿੱਚ ਸਾਫ ਪਤਾ ਲੱਗਦਾ ਪਿਆ ਕਿ ਇਹਨਾਂ ਨੇ ਸਾਨੂੰ ਈਟਾਂ ਮਾਰੀਆਂ ਇਹ ਪੂਰੇ ਗੁੰਡਾਗਰਦੀ ਜਿੱਤਰਾ ਪੂਰਾ ਗੁੰਡਾਗਰਦੀ ਕਰਦੇ ਕਦੀ ਤੇ ਮੈਨੂੰ ਰਸਤੇ 'ਚ ਜਾਂਦੇ ਜਾਂਦੇ ਬੜੀ ਮਾੜੀ ਨਿਗਾਹ ਨਵੰਦੇ ਪਰ ਮੈਂ ਕਿਹ ਬੱਚਾ ਛੋਟਾ ਵਾ ਮੈਂ ਲੜਾਈਆਂ ਨਹੀਂ ਲੈਣੀਆਂ ਨਾ ਮੈਂ ਲੈਣ ਜੋਗੀ ਹੈਗੀਆਂ ਮੈਂ ਆਪਣਾ ਪਾਰਲਰ ਦਾ ਕੰਮ ਕਰਦੀ ਆਪਣਾ ਘਰ ਦਾ ਖਰਚਾ ਚਲਉਣੀ ਹੈ ਬੁਟੀਕ ਕਰਕੇ ਪਾਰਲਰ ਤੇ ਬੁਟੀਕ ਮੇਰੀ ਗੁਰਦਰੇ ਤੇ ਲੱਗੇਗੀ ਬਾਬਾ ਦੀਸ ਇਹ ਪਹਿਲੇ ਇਹਨਾਂ ਨੇ 9:30 ਵੇ ਦੀ ਲੜਾਈ ਕੀਤੀ ਆ ਤੇ ਰਾਤੀ ਤੇ ਮੁਣਕੇ ਰਾਤੀ ਇਹਨਾਂ ਨੇ 1:30 ਵੇ ਨਾ ਫੇਰ ਇਹ ਲੜਾਈ ਕਰਨ ਵਾਸਤੇ ਆ ਗਏ ਆ ਹਾਂਜੀ ਇਹ ਹਟੇ ਨਹੀਂ ਸਾਨੂੰ ਮਤਲਬ ਇਹਨਾਂ ਨੇ ਇੱਥੋਂ ਨਿਕਲਣ ਦਿੱਤਾ ਅਸੀਂ ਆਪਣੀ ਸੇਫਟੀ ਵਾਸਤੇ ਪੁਲਿਸ ਵਾਲਿਆਂ ਨੂੰ ਕਿਹਾ ਵੀ ਤੁਸੀਂ ਆਣ ਕੇ ਸਾਡੀ ਸੇਫਟੀ ਸਾਨੂੰ ਨੰਗਾ ਦਿਓ ਅਸੀਂ ਆਪਣੀ ਮੰਮੀ ਵੱਲ ਚਲ ਜਾਈਏ ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜੇ ਜੇ ਬੇਟੇ ਨੂੰ ਮੈਂ ਮੁੰਡਿਆ ਭਰਾ ਦੇ ਦੋਸਤਾਂ ਨੂੰ ਨਾਲ ਲੈ ਕੇ ਬੁਲਾਇਆ ਉਹਨਾਂ ਨੂੰ ਵੀ ਜਾਓ ਥਾਣੇ ਲੈ ਕੇ ਆਓ ਉਹਨਾਂ ਨੂੰ ਗੱਡੀ 'ਚ ਲੈ ਗਏ ਤੇ ਮੇਰੇ ਬੇਟੇ ਨੂੰ ਅੱਗੋਂ ਕਹਿੰਦੇ ਆ ਕਿ ਕੋਈ ਗੱਲ ਨਹੀਂ ਤੁਹਾਡੇ ਇੱਥੇ ਕਿਹੜਾ ਕੁਝ ਹੋਣ ਦਿਆ ਵਾ ਤੇ ਉੱਤਰ ਜਾ ਥੱਲੇ ਗੱਡੀ 'ਚ ਉਹਨਾਂ ਨੇ ਗੱਡੀ 'ਚ ਉੱਥੋਂ ਦੂਰੋਂ ਤਾਰਦਾ ਕਹਿੰਦੇ ਕੋਈ ਮੁੰਡਾ ਮੰਡੇ ਨਹੀਂ ਹੈਗੇ ਤੇ ਝੂਠ ਬੋਲਦੇ ਹਾਂਜੀ ਹਾਂ हां जी मेनू डराया मेरे बेटे नु डराया धमकीया देंदे है कंदे 755 ਸਾਡੇ ਤੇ ਅੱਗੇ ਹੋਈ ਆ ਤੇ 302 ਸਾਡੇ ਤੇ ਹੋਰ ਵੀ ਹੋ ਜਾਊ ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਉਹਨਾਂ ਦੀ ਦਿਲਵਦੀ ਉਹ ਥਾਣੇ ਉਹ ਇੱਕ ਵਾਰੀ ਹੋਏ ਆ ਜੇਲ੍ਹ ਚ ਉਹਨੂੰ ਕੋਈ ਫਰਕ ਨਹੀਂ ਪੈਂਦਾ ਹੁਣ ਹਾਂਜੀ ਮਾਦਾ ਜੀ ਨਾਮ ਦੱਸਿਓ ਆਪਣਾ ਮੇਰੇ ਨਾਮ ਦਲਬੀਰ ਕੌਰ ਹੈ ਕਿੱਥੇ ਰਹਿੰਦੇ ਮਾਦਾ ਜੀ ਕਿਹੜਾ ਮੱਲਾ ਹੈ ਹੁਣ ਆ ਹੀ ਮੱਲਾ ਹੈਗਾ ਬਾਬੇ ਨੇ ਦਿੱਤਾ ਸੀ ਰਾਤ ਨੂੰ ਸਾਨੂੰ ਨਹੀਂ ਪਤਾ ਸਾਦਾ ਦਰਵਾਜ਼ਾ ਬੰਦ ਸੀ ਇਆ ਕਦਮ ਇੱਟੇ ਰੋੜੇ ਵਜੇ ਬਹੁਤ ਜ਼ਿਆਦਾ ਆ ਸਾਰਾ ਸਾਰਾ ਤੋੜ ਦਿੱਤਾ ਇਨੀ ਆ ਆ ਸਾਰਾ ਬੰਦੇ ਬੁੰਦੇ ਗਿੰਤੀ ਕੋਈ ਨਹੀਂ ਕੋਈ ਪਤਾ ਨਹੀਂ 50 ਆਏ ਕਿ 100 ਆਏ ਨਹੀਂ ਕਿ 200 ਆਏ ਨਹੀਂ ਤੇ ਰੋਲਾ ਪਿਆ ਇੰਨਾ ਤੇ ਗਾਲ ਬੰਦਾ ਬੜਾ ਕੱਢਿਆ ਤੇ ਸਾਨੂੰ ਨਹੀਂ ਪਤਾ ਮੈਂ ਤੁਹਾਨੂੰ ਦੱਸਾਂ ਮੇਰੇ ਮਨ ਚ ਇਹ ਗੱਲ ਆ ਗਈ ਕੋਈ ਮੇਤਾ ਮੂਤਾ ਮਰ ਗਿਆ ਤੇ ਇਨਾ ਆ ਕੇ ਰੋਲਾ ਗਾਲਾ ਪਾਇਆ ਪਤਾ ਨਹੀਂ ਕਿਉਂ ਬੱਲੇ ਗਲੀਆਂ ਦੇ ਵਿੱਚ ਰੋਲਾ ਪਾਈ ਜਾਂਦੇ ਅਸੀਂ ਚੁੱਪ ਕਰ ਗਏ ਅੱਛਾ ਜੇ ਖੋਲ ਦੇਵੀ ਦਵਾਜਾ ਜੇ ਖੋਲ ਵੀ ਦੇਂਦੇ ਤੇ ਇੱਟੇ ਰੋੜੇ ਵੱਜਨੇ ਆਂ ਟਾਈਮ ਕੀ ਸੀ ਕਲਾ ਟਾਈਮ ਪੁੱਤਰ ਕਿਹੜਾ ਆ ਆ ਸਾਡੇ ਨੂੰ ਸਾਡੇ ਨੂੰ ਆ ਹਾਂ ਸਾਡੇ ਨਾਲ ਕਿਉਂ ਮਸਾ ਨੂੰ ਕਿਸੇ ਦਾ ਵੀ ਨਹੀਂ ਪਤਾ ਕਿੰਨੇ ਲੜਾਈ ਹੋਈ ਤੇ ਕਿੰਨੇ ਨਹੀਂ ਹੋਈ ਸਾਨੂੰ ਨਹੀਂ ਪਤਾ ਅਸੀਂ ਤਾਂ ਰੋਲਾ ਸੁਣਿਆ ਇੱਟਾਂ ਬਣੀਆਂ ਪਈਆਂ ਇਹਨਾਂ ਵੀ ਦਰਵਾਜਾ ਬੰਦ ਕਰ ਲਿਆ ਸਾਦਾ ਦਰਵਾਜਾ ਬੰਦ ਸੀ ਇਹਨਾਂ ਦਾ ਵੀ ਬੰਦ ਸੀ ਫੇਰ ਮੈਂ ਆਖਿਆ ਵੀ ਖੋਲ ਨਾ ਕਿਸ ਤਰ੍ਹਾਂ ਮੈਂ ਬੇਟੇ ਨੇ ਆਖਿਆ ਮੰਮੀ ਨਾ ਖੋਲ ਇਹ ਟੁੱਟ ਵਰਜਾ ਨਹੀਂ ਸਦਵੇ ਅਸਾ ਮੈਂ ਕਿਹਾ ਕਾ ਬਲਾਈ ਰੋੜਾ ਪਾਇਆ ਐਡੁਆਰਡ ਵਾਲੇ ਬੰਨੇ ਇਹ ਦੁਸਾਰੇ ਇਨਾ ਉੱਤੇ ਮਾਰਦੇ ਆ ਤੁਹਾਨੂੰ ਆ ਵੇਖ ਹੀ ਲੋ ਸਾਡੇ ਸਾਡੇ ਟੁੱਟੇ ਪੈਣਗੇ ਆ ਸਾਡੇ ਪੁਲਿਸ پاس باندې ਨਹੀਂ ਪਤਾ ਮੈਂ ਕਾਨੂੰ ਝੂਠ ਮਾਰਾ ਕਿਉਂ ਅਸੀਂ ਦਰਵਾਜ਼ਾ ਨਹੀਂ ਖੋਲਿਆ ਮੁਰਕੇ ਦੱਸ ਹੱਸ ਹੱਸ ਦੀ ਮੌਲਾ ਜੀ ਇਹ ਕੱਲ ਹਰਪ੍ਰੀਤਪੁਰ ਮਰੱਬੇ ਵਾਲੀ ਗਲੀ ਤਰਖਾਤ ਵੀ ਸਾਡਾ ਲੜਾਈ ਝਗੜਾ ਹੋ ਰਿਹਾ ਤੇ ਰਾਤ ਇਹਨਾਂ ਨੇ ਕੋਈ 12 ਵਜੇ ਫੋਨ ਕੀਤਾ ਸਾਨੂੰ 12 ਵਜੇ ਦੇ ਵਿੱਚ ਦਰਮਿਆਨ ਅਹੀਂ ਇਹ ਗੱਡੀ ਤੇ ਗਏ ਆ ਤੇ ਉੱਥੇ ਸਾਨੂੰ ਕੋਈ ਵੀ ਗਲੀ ਦੇ ਵਿੱਚ ਕੋਈ ਬੰਦਾ ਮਤਲਬ ਕੋਈ ਝਗੜੇ ਵਾਲਿਆ ਕੋਈ ਵੀ ਨਹੀਂ ਮਿਲਿਆ ਉੱਥੇ ਤੇ ਉਹ ਗਲੀ ਦੇ ਵਿੱਚ ਟਾਰੂੜੇ ਖਿਲਰੇ ਪਏ ਸੀ ਤੇ ਉਹਦੀ ਜਾਂਚ ਪੁਸਤਾਲ ਕਰ ਰਹੇ ਆ ਤੇ ਜਿਨ੍ਹਾਂ ਦੇ ਨਾਲ ਝਗੜਾ ਹੈ ਉਹਨਾਂ ਦੇ ਘਰ ਸਵੇਰੇ ਵੀ ਰਿਪੋਰਟ ਕਰਕੇ ਆਏ ਆ ਤੇ ਉਹ ਘਰ ਕੋਈ ਨਹੀਂ ਮਿਲਿਆ ਸਾਨੂੰ ਆਵੇ ਤੇ ਪੈਸੇ ਵੀ ਕੋਈ ਚੋਰੀ ਕਰਦੇ ਨਹੀਂ ਪੈਸਿਆਂ ਦਾ ਕੋਈ ਨਹੀਂ ਸਾਹਮਣੇ ਚੀਜ਼ ਆਈ ਨਹੀਂ ਕੋਈ ਲੜਾਈ ਵਜ੍ਹਾ ਕੀ ਦੱਸੀ ਵਰਾਇ ਨਰਾਜੀ ਬਜਾ ਕੋਈ ਹੋਇਆ ਇਹਨਾਂ ਦੇ ਕੋਈ ਗੱਡੀ-ਕੁੱਡੀ ਇੱਕ ਦੂਜੇ ਦੇ ਬੂਏ ਅੱਗੇ ਲਾਉਣ ਕਰਕੇ ਇਹਨਾਂ ਦੀ ਕੋਈ ਪੁਰਾਣੀ ਚੱਲ ਰਹੀ ਗੱਲਬਾਤ ਅੱਜ ਤੋਂ ਆਂਦੀ 2-3 ਮਹੀਨੇ ਪਹਿਲਾਂ ਕੋਈ ਸਾਡੇ ਰਿਸ਼ਤੇਦਾਰ ਆਏ ਘਰ ਦੇ ਵਿੱਚ ਤੇ ਉਹ ਗੱਡੀ ਕਿ ਆਹੀ ਪਰਾਂ ਕਰ ਲਿਓ ਤੇ ਉਹ ਉਹਨਾਂ ਨੇ ਕਿਹਾ ਵੀ ਗੱਡੀ ਹੈ ਹੀ ਆਪਣੇ ਬੂਏ ਘੜੀ ਖੜੀ ਆ ਇਸੇ ਗੱਲ ਤੋਂ ਇਹਨਾਂ ਦੀ ਕੋਈ ਗੱਲ ਆ ਹੋਰ ਕੋਈ ਗੱਲਬਾਤ ਨਹੀਂ ਹੈ ਇੱਟਾ ਰੋੜੇ ਜੰਗੇ ਇੱਟਾ ਰੋੜੇ ਇੱਥੇ ਖਿਲਰੇ ਪਏ ਸੀ ਗਲੀ ਦੇ ਵਿੱਚ ਬਰਲੇ-ਬਰਲੇ ਜੀ ਤੇ ਇਹ ਕਹਿੰਦੇ ਵੀ ਇੱਟਾ ਰੋੜੇ ਜਿਹੜੇ ਆ ਚੱਲੇ ਆ ਪਰ ਸਾਨੂੰ ਰਾਤ ਅਸੀਂ ਗਏ ਇੱਕ 1:30 ਵਜੇ ਸਾਨੂੰ ਉੱਤੇ ਗਲੀ ਦੇ ਵਿੱਚ ਸਭ ਦਰਵਾਜ਼ੇ ਲੋਕ ਸੋਤੇ ਪਏ ਪੁੱਛਿਆ ਵੀ ਕੋਈ ਝਗੜਾ ਹੋਇਆ ਹੁਣ ਉਹਨਾਂ ਨੂੰ ਪੁੱਛਿਆ ਕਿ ਦੋ ਜਣੋਆਂ ਕੀ ਇਹ ਕੋਈ ਝਗੜਾ ਨਹੀਂ ਹੋਇਆ ਹੁਣ ਹਾਂਜੀ ਠੀਕ ਹੈ ਪੁਲਿਸ ਵਾਲੇ ਉਹ ਵਧੀਕ ਤੇ ਜਾਣ ਪਤਾਲ ਕਰ ਰਹੇ ਤਤਕੀਸ਼ ਕਰ ਰਹੇ ਆ ਜੇ ਕੋਈ ਗੱਲ ਸਾਹਮਣੇ ਆਈ ਤੇ ਉਹਦੇ ਉੱਪਰ ਖਲਾਫੀ ਕਾਰਵਾਈ ਕੀਤੀ ਜਾਊਗੀ ਕੋਈ ਦੱਸਿਆ ਕਿ ਕੋਈ ਮਾਰੀ ਲਾ ਕੇ ਕੋਈ ਪੈਸੇ ਦੇ ਗੱਡੇ ਨਹੀਂ ਨਹੀਂ ਇਹੋ ਜਿਹੀ ਕੋਈ ਗੱਲ ਬਾਨੀ ਆਈ ਸਾਹਮਣੇ ਹਾਂਜੀ ਪੁੱਛਿਆ ਲੈ ਬੰਦਿਆਂ ਨੂੰ ਕੋਈ ਨਹੀਂ ਨਹੀਂ ਕੁਝ ਨਹੀਂ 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 ਤੇ ਵੀਡੀਓ ਦਿੱਤੀ ਦਾ ਲੋਨ ਨਹੀਂ ਨੇ ਮੈਨੂੰ ਵੀਡੀਓ ਕੋਈ ਨਹੀਂ ਦਿੱਤੀ ਜੀ ਉਹ ਤੁਹਾਡੇ ਲੋਕ ਕਾਰਵਾਈ ਕੀਤੀ ਹੈ ਜੀ ਤੇ ਮਤਲਬ ਜਿਹੜੇ ਜਿਨ੍ਹਾਂ ਦੇ ਮਨਾਂ ਦੇ ਬਰਖਲਾਪ ਦਰਖਾ ਦਿੱਤੀ ਉਹਨਾਂ ਦੇ ਘਰ ਨਹੀਂ ਗਏ ਆ ਤੇ ਉਹ ਘਰ ਨਹੀਂ ਹੈਗੇ ਉਹਨਾਂ ਨੂੰ ਸ਼ਾਮ ਦਾ ਟਾਈਮ ਦਿੱਤਾ ਅੱਜ ਵੀ ਟਾਈਮ ਨਹੀਂ ਇਥੇ ਸ਼ਾਮ ਠਾਣੇ ਆਓ ਤੇ ਬੁਲਾਇਆ ਠਾਣੇ ਦੋਆ ਪਾਰਟੀ ਨੂੰ ਵੇਖਾਂਗੇ ਜਿਹਦੇ ਵੀ ਕੋਈ ਗਲਤੀ ਹੋਈ ਉਹਤੇ ਬਣਦੀ ਡੋਡੀ ਦੀ ਕਾਰਵਾਈ ਕੀਤੀ ਜਾਊਗੀ